ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਣੇ ਫਾਰਮ ਦੇ ਉੱਪਰ ਚਾਰ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਆਈਆਂ ਨੇ, ਜਿਨ੍ਹਾਂ ਦੇ ਵਿੱਚ ਟੇਢਾ ਕੱਟ ਵੀ ਤੁਹਾਨੂੰ ਮਿਲ ਜੂ, ਮੀਣੀ ਕੱਟੀ ਵੀ ਮਿਲ ਜੂ, ਸਿੱਧੇ ਪੱਟੇ 'ਚ ਵੀ ਮਿਲ ਜੂ ਤੇ ਇੱਕ ਆਪਣੇ ਕੋਲੇ ਦੋਸਤੋ ਮੋਹਰਾ ਦੀ ਚੰਗੇ ਦੁੱਧ ਰਿਕਾਰਡ ਵਾਲੀ ਆਪਣੇ ਕੋਲੇ ਕੱਟੀ ਪਹੁੰਚੀ ਆ। ਇਹਨਾਂ ਪੰਜਾਂ ਕੱਟੀਆਂ ਦੀ ਜਾਣਕਾਰੀ ਜਿਹੜੀ ਆ ਉਹ ਬਾਈ ਜੀ ਉਹਨਾਂ ਤੋਂ ਆਪਾਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਠੀਕ ਹੈ? ਹਾਂ ਠੀਕ ਹੈ ਜੀ, ਤੁਸੀਂ ਸੁਣਾਓ?
ਕਿਵੇਂ ਬਾਈ ਪਸ਼ੂ ਤੁਰੇ ਆਉਂਦੇ ਰੋਜ਼ ਡੇਲੀ ਤਰ੍ਹਾਂ ਹੀ?
ਹਾਂ, ਪਸ਼ੂ ਆਉਂਦੇ ਰਹਿੰਦੇ ਆ, ਬਸ ਡਿਟੇਲ 'ਚ ਹੀ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਬਸ।
ਠੀਕ ਆ ਜੀ।
ਹਾਂ, ਕੰਮ ਮਾਲਕ ਦੀ ਬੜੀ ਕਿਰਪਾ ਗੁਰੂ ਭਗਵਾਨ ਦੀ।
ਕਿਵੇਂ ਚੱਲਦਾ ਕਾਰੋਬਾਰ ਬਾਈ? ਠੀਕ ਹੈ ਜੀ। ਕਿੰਨੇ ਪਸ਼ੂ ਪਹੁੰਚੇ ਬਾਈ?
ਆਪਣੇ ਕੋਲ ਪੰਜ ਪਸ਼ੂ ਪਹੁੰਚੇ ਆ ਜੀ।
ਹਾਂਜੀ
ਹਾਂਜੀ, ਇਹਦੇ ਵਿੱਚ ਆਪਣੇ ਤਿੰਨ ਨੀਲੀ ਰਾਵੀ ਕੱਟੀਆਂ, ਇੱਕ ਮੀਣੀ ਕੱਟੀ ਨੀਲੀ ਰਾਵੀ ਚ, ਇੱਕ ਮੋਹਰਾ ਨਸਲ ਦੀ ਕੱਟੀ ਹੈ।
ਹਾਂਜੀ,
ਪੰਜ ਪੰਜ ਜਾਨਵਰ ਆਪਣੇ ਕੋਲ ਆਏ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਪਾਂ ਪਹਿਲੇ ਨੰਬਰ ਤੋਂ ਕੱਟੀ ਦੀ ਡਿਟੇਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿੰਨੀ ਉਮਰ ਹੋ ਗਈ ਬਈ ਇਹ ਕੱਟੀ ਦੀ?
ਇਹਦੀ ਕੱਟੀ ਵੀਰੇ ਆਪਣੀ ਉਮਰ 14 ਮਹੀਨੇ ਦੀ ਕੱਟੀ ਹੈ ਹਜੇ।
ਹਾਂਜੀ
ਹਾਂ, ਅੱਖਾਂ ਪੂਰੀਆਂ ਚਿੱਟੀਆਂ ਜੀ, ਨੀਲੀ ਰਾਵੀ ਦੇ ਵਿੱਚ ਪਿਓਰ ਆ।
ਹਾਂਜੀ, ਸੂਹ ਤੇ ਨਿਸ਼ਾਨ ਆ, ਚਾਰੇ ਪੈਰਾਂ ਦੇ ਮਾਰਕਿੰਗ ਆ। ਬਾਕੀ ਝੋਲੀ ਤੁਸੀਂ ਦੇਖ ਹੀ ਸਕਦੇ ਆ। ਬਾਕੀ ਵੀਰੇ ਤੋੜ ਕੇ ਦਿਖਾ ਦਿਓ ਕੱਟੀ।
ਦੂਰ ਕੇ।
ਬਾਕੀ ਫੇਸ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਆ, ਚੰਗੀ ਸੋਹਣੀ ਸੁਨੱਖੀ ਕੱਟੀ ਜਿਹੜੀ ਇਹ ਪਲੀ ਹੋਈ ਆ। ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ, ਉੱਚੀ ਲੰਮੀ ਕੱਟੀ ਆ ਤੇ ਜਿਹੜਾ ਚੰਗਾ ਜਿਹੜਾ ਆਉਣ ਵਾਲੇ ਸਮੇਂ 'ਚ ਦੁੱਧ ਦਊਗੀ।
ਠੀਕ ਹੈ।
ਤੇ ਬਾਕੀ ਤੋਰਾ ਫੇਰਾ ਤੁਸੀਂ ਇਹ ਕੱਟੀ ਦਾ ਜਿਹੜਾ ਦੇਖ ਹੀ ਸਕਦੇ ਆ ਦੋਸਤੋ। ਨੰਬਰ 2 ਤੇ ਜਿਹੜੀ ਕੱਟੀ ਆ ਦੋਸਤੋ, ਇਹ ਵੀ ਨੀਲੀ ਰਾਵੀ ਵਿੱਚ ਪੈਂਦੀ ਆ। ਕਿੰਨੀ ਉਮਰ ਹੋ ਗਈ ਬਈ ਇਹ ਕੱਟੀ ਦੀ?
ਇਹ ਬਾਈ ਹੈ ਕੱਟੀ 13 ਮਹੀਨੇ ਦੀ ਕੱਟੀ ਹੈ। ਹਾਂ ਜੀ, ਹਾਂ ਜੀ।
ਠੀਕ ਆ। ਬਾਕੀ ਦੋਸਤੋ ਪ੍ਰੋਪਰ ਮਾਰਕਿੰਗ ਦੇ ਵਿੱਚ ਆ, ਚਾਰੇ ਪੈਰਾਂ ਦੇ ਮਾਰਕਿੰਗ ਆ। ਪਿੱਠ ਬੜਾ ਦੋਸਤੋ ਤੁਸੀਂ ਚੈੱਕ ਕਰ ਹੀ ਸਕਦੇ ਆ, ਪੂਰੀ ਠੰਡੀ ਸੀਲ ਦੋਸਤੋ। ਬਾਕੀ ਆਪਾਂ ਤੁਹਾਨੂੰ ਝੋਲੀ ਚੈੱਕ ਕਰਾ ਦਿੰਨੇ ਆ। ਵਿੱਥੀ ਦੇ ਉੱਪਰ ਥਾਣ, ਵਲਾਂ ਵਾਲੀ ਝੋਲੀ ਆ ਜਿਹੜੀ ਇਹ ਕੱਟੀ ਦੀ, ਕੋਈ ਵਾਧ ਫੋਟ ਨਹੀਂ, ਬਿਲਕੁਲ ਸਾਫ ਸੁਥਰੀ ਆ। ਮੈਂ ਇੱਕ ਵਾਰੀ ਫੇਸ ਤੁਹਾਨੂੰ ਚੈੱਕ ਕਰਾਉਣਾ, ਸਿੰਗਾਂ ਦੀ ਬਣਤਰ ਤੁਸੀਂ ਚੈੱਕ ਕਰੋ ਦੋਸਤੋ, ਬਿਲਕੁਲ ਨੇੜਿਓਂ ਜਿਹੜਾ ਇਹ ਕੱਟੀ ਨੇ ਸਿੰਗ ਮੋੜਨਾ ਸ਼ੁਰੂ ਕਰ ਦਿੱਤਾ ਤੇ ਰਿੰਗ ਵਾਲਾ ਜਿਹੜਾ ਸਿੰਗ ਇਹ ਕੱਟੀ ਦਾ ਹੋਊਗਾ। ਇਹ ਤੁਹਾਨੂੰ ਦੋਸਤੋ ਦੂਜੇ ਨੰਬਰ ਤੇ ਦਿਖਾਤੀ ਆ। ਉਮਰੋਂ ਬਾਈ ਕਹਿੰਦਾ ਵੀ 12 ਕੁ ਮਹੀਨਿਆਂ ਦੀ ਕੱਟੀ ਆ ਇਹ। ਆ ਨੰਬਰ 3 ਤੇ ਬਈ ਇਹ ਮੀਣੀ ਕੱਟੀ ਆ।
ਹਾਂ ਜੀ, ਮੀਣੀ ਕੱਟੀ ਹੈ ਜੀ, ਟੇਢੇ ਕੱਟ ਦੀ ਕੱਟੀ ਹੈ ਜੀ ਇਹ, ਨੀਲੀ ਰਾਵੀ ਦੇ ਪਿਓਰ।
ਲਓ ਵੀ ਦੋਸਤੋ ਫੇਸ ਕੁਆਲਿਟੀ ਚੈੱਕ ਕਰੋ, ਪ੍ਰੋਪਰ ਟੇਢਾ ਕੱਟ, ਦੋਨੇ ਦੋਨੇ ਸਿੰਗ ਵੀਰੇ ਪ੍ਰੋਪਰ ਹਿਲਦੇ ਆ।
ਸਿੰਗੋ ਮੀਣੀ, ਸਿੰਗੋ ਮੀਣੀ ਹੈ ਜੀ। ਹਾਂ ਹਾਂ, ਦੋਵੇਂ ਦੋਵੇਂ ਵੀਰੇ ਪ੍ਰੋਪਰ ਵੀਰੇ, ਬੜਾ ਵਾਲਾਂ ਨਾਲ ਹਲਾਈ ਹੈ।
ਠੀਕ ਆ। ਉਮਰ ਕਿੰਨੀ ਹੈ ਵੀਰੇ ਇਹ ਕੱਟੀ ਦੀ?
ਉਮਰ ਇਹ ਵੀਰੇ ਸਾਲ ਦੀ ਹੈ ਜੀ।
ਸਾਲ ਦੀ ਹੋ ਗਈ।
ਹਾਂ ਜੀ, ਹਾਂ ਜੀ।
ਹਾਂਜੀ। ਬਾਕੀ ਚਾਰੇ ਪੈਰਾਂ ਦੇ ਮਾਰਕਿੰਗ ਵੀਰੇ, ਨੀਲੀ ਰਾਵੀ ਮਸਾਂ ਮਿਲਦੀ ਹੈ, ਮੀਨੀ ਲੈ ਕੇ ਆ ਗਏ ਹੈ।
ਇਹ ਤਾਂ ਫਿਰ ਵੀਰੇ ਆਈ ਆ, ਮਾਲਕ ਜੋ ਦਿੰਦਾ ਫਿਰ ਇਹਦਾ ਭਾਲ ਭਾਲ ਕੇ ਵੀ ਭਾਲਣੀਆਂ ਬੜੀਆਂ ਔਖੀਆਂ।
ਹਾਂ
ਜੋ ਜਾਨੀ ਇਹ ਤਾਂ ਇੱਕ ਨਹੀਂ ਲੱਭਦੀ, ਦੋ ਨਹੀਂ, ਇਹ ਤਾਂ ਗੁਣ ਹੋ ਗਏ, ਨਾਲੇ ਨੀਲੀ ਦਾ ਵੀ, ਨਾਲੇ ਟੇਢਾ ਕੱਟ, ਨਾਲੇ ਮੀਣੀ।
ਹਾਂ ਹਾਂ ਹਾਂ, ਠੀਕ ਹੈ ਜੀ। ਮੀਣੀ ਬਈ ਤੋੜ ਦੋ ਵੀਰੇ ਇਹਨੂੰ ਵੀ।
ਹਾਂ ਜੀ, ਹਾਂ ਜੀ।
ਇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਪ੍ਰੋਪਰ ਟੇਢਾ ਕੱਟ A to Z ਦੋਸਤੋ ਜਿਹੜੀ ਮਾਰਕਿੰਗ ਆ। ਦੋਨੇ ਅੱਖਾਂ ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ। ਬਾਕੀ ਪਿੱਠ ਪੁੜਾ ਤੁਹਾਨੂੰ ਮੈਂ ਦਿਖਾ ਦੇਣਾ, ਮਾਰਕਿੰਗ ਚੈੱਕ ਕਰ ਲਓ। ਬਾਕੀ ਝੋਲੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਦੋਸਤੋ। ਬਿਲਕੁਲ ਵਿੱਥੀ ਤੇ ਥਣ ਆ ਦੋਸਤੋ, ਸਾਫ ਸੁਥਰੀ ਝੋਲੀ ਆ, ਚੈੱਕ ਵੀ ਕਰ ਸਕਦੇ ਆ, ਕੋਈ ਵਾਦ ਕੋਈ ਫੋਟ ਨਹੀਂ, ਪੂਰੀ ਠੰਡੀ ਸੀਲ ਕੱਟੀ ਆ ਦੋਸਤੋ। ਦੋਸਤੋ ਜਿਹੜੀ ਚੌਥੇ ਨੰਬਰ ਤੇ ਕੱਟੀ ਦਿਖਾ ਰਹੇ ਆ, ਜੇ ਆਪਾਂ ਤੋਰਾ ਫੇਰਾਂਗੇ ਤਾਂ ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ। ਬਾਕੀ ਬਈ ਇਹਦੀ ਕਿੰਨੀ ਉਮਰ ਹੋ ਗਈ ਇਹ ਕੱਟੀ ਦੀ?
ਇਹ ਸਾਲ ਦੀ ਹੈ ਜੀ।
ਸਾਲ ਦੀ ਆ, ਥੋੜੀ ਕੱਟੀ ਸਾਂਭਣ ਵਾਲੀ ਆ।
ਹਾਂ, ਲਿੱਸੀ ਹੈ ਥੋੜੀ ਕੱਟੀ, ਪਰ ਹੈ ਠੰਡੀ ਸੀਲ ਬਹੁਤ ਆ ਕਰਮਾਂ ਵਾਲੀ।
ਹਾਂ ਹਾਂ
ਜਿਹਦੇ ਘਰੇ ਜਾ ਵੜੀ ਪਾਲਣ ਦੀ ਬਈ ਹੈ ਤਾਂ ਲੋੜ, ਸਾਂਭਣ ਦੀ ਲੋੜ ਆ।
ਹਾਂ, ਬਾਕੀ ਤੁਹਾਨੂੰ ਝੋਲੀ ਚੈੱਕ ਕਰਾ ਦਿੰਦੇ ਦੋਸਤੋ।
ਹਾਂ, ਝੋਲੀ ਚੈੱਕ ਕਰੋ।
ਬੜੀ ਸਾਫ ਸੁਥਰੀ ਝੋਲੀ ਆ ਕੱਟੀ ਦੀ, ਬਸ ਥੋੜੀ ਕੁ ਸਾਂਭਣ ਲਵਾਂ, ਜੇ ਸਾਂਭ ਗਈ ਤਾਂ ਬਹੁਤ ਸੁਨੱਖੀ ਜਿਹੜੀ ਇਹ ਵੀ ਕੱਟੀ ਤਿਆਰ ਹੋਊਗੀ, ਕਿਉਂਕਿ ਪ੍ਰੋਪਰ ਮਾਰਕਿੰਗ ਦੇ ਵਿੱਚ ਆ। ਰੇਟ ਵੀਰੇ ਇਹਦਾ ਫਿਰ ਜਾਇਜ਼ ਹੀ ਹੋਊਗਾ?
ਰੇਟ ਜਮਾ ਜਾਇਜ਼ ਹੋਣਗੇ ਸਾਰਿਆਂ ਦੇ।
ਇਹਦੇ ਸਾਰੀਆਂ ਕੱਟੀਆਂ ਦੇ ਜਾਇਜ਼ ਹੋਣਗੇ?
ਸਾਰੀਆਂ ਜਾਇਜ਼ ਰੇਟ ਕਰਾਂਗੇ, ਰੇਟ ਫੋਨ ਤੇ ਹੋਣਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਪੰਜਵੇਂ ਨੰਬਰ ਤੇ ਕੱਟੀ ਆ ਗਈ ਜੀ ਆਪਣੇ ਕੋਲ ਮੋਹਰਾ ਨਸਲ ਦੀ।
ਤੇ ਨੰਬਰ 5 ਤੇ ਬਾਈ? ਹਾਂਜੀ,
ਹਾਂ,
ਜੈਡ ਬਲੈਕ ਆ ਦੋਸਤੋ। ਫੇਸ ਕੁਆਲਿਟੀ ਕੱਟੀ ਦੀ ਚੈੱਕ ਕਰੋ, ਦੋਨੇ ਅੱਖਾਂ ਜਿਹੜੀਆਂ ਕਾਲੀਆਂ ਨੇ ਤੇ ਸਿੰਗ ਜਿਹੜਾ ਇਹਨੇ ਵੀ ਨੇੜੋਂ ਕੁੰਡਾ ਕਰਨਾ ਸ਼ੁਰੂ ਕਰ ਦਿੱਤਾ। ਬਾਕੀ ਤੁਹਾਨੂੰ ਇਹ ਕੱਟੀ ਦੀ ਝੋਲੀ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਤੇ ਬਾਕੀ ਤੁਹਾਨੂੰ ਦੁੱਧ ਰਿਕਾਰਡ ਵੀ ਇਹਦਾ ਦੱਸਾਂਗੇ। ਵਲਾਂ ਵਾਲੀ ਝੋਲੀ ਹੈ ਦੋਸਤੋ, ਪ੍ਰੋਪਰ ਵਿੱਥੀ ਤੇ ਥਣ ਲੱਗਾ ਹੋਇਆ ਤੇ ਪਿੱਠ ਬੜਾ ਤੁਸੀਂ ਦੇਖ ਹੀ ਸਕਦੇ। ਬਈ ਇਹਦਾ ਕੀ ਰਿਕਾਰਡ ਆ ਇਹਦੀ ਮਾਂ ਦਾ?
ਇਹ ਵੀਰੇ 17 ਲੀਟਰ ਦੁੱਧ ਵਾਲੀ ਮਾਂ ਹੈ ਇਹਦੀ।
ਇਹਦੀ ਵੀਡੀਓ ਹੈਗੀ ਨਾ ਮਾਂ ਦੀ ਇਹਦੀ?
ਹਾਂ, ਵੀਡੀਓ ਹੈਗੀ ਆਪਣੇ ਕੋਲ ਪ੍ਰੋਪਰ ਤੇ ਬਹੁਤ ਚੰਗੇ ਰਿਕਾਰਡ ਵਾਲੀ ਮਾਂ ਸੀ, ਉਹਦੀ ਧੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਣਾ ਐਡਰੈਸ ਕੀ ਹੈ ਵੀਰੇ?
ਐਡਰੈਸ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਤਲਵੰਡੀ ਭਾਈ, ਲਾਗੇ ਪਿੰਡ ਮਾਛੀ ਬੁਗਰਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਇਹ ਫਿਰੋਜ਼ਪੁਰ ਮੋਗਾ ਰੋਡ ਦੇ ਉੱਪਰ ਪਿੰਡ ਆ ਦੋਸਤੋ।
ਹਾਂਜੀ।
ਇਹ ਤੁਹਾਨੂੰ 5 ਕੱਟੀਆਂ ਦਿਖਾਤੀਆਂ, ਜਿਨ੍ਹਾਂ 'ਚ ਇੱਕ ਮੋਹਰਾ ਤੇ 4 ਦੋਸਤੋ ਨੀਲੀ ਰਾਵੀ ਵਿੱਚ ਆ। ਚਾਰਾਂ ਦੇ ਵਿੱਚੋਂ ਇੱਕ ਦੋਸਤੋ ਮੀਣੀ ਟੇਢੇ ਕੱਟ ਦੇ ਵਿੱਚ ਆ। ਇਹ ਤੀਜੇ ਨੰਬਰ ਤੇ ਕੱਟੀ ਖੜੀ ਆ। ਜੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਫੋਨ ਲਾ ਕੇ ਤੁਸੀਂ ਸੰਪਰਕ ਕਰ ਸਕਦੇ ਆ ਜੀ। ਧੰਨਵਾਦ ਜੀ ਅੱਜ ਦੀ ਵੀਡੀਓ ਦੇਖਣ ਲਈ। ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰੋ ਜੀ। ਧੰਨਵਾਦ ਜੀ।